ਸਿਫਤ ਖਸਮ ਦੀ ਨੂਰ ਅਰਸਾ ਕਰਸਾ ਤਦ ਰਠੀ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਹੰਦੈ ਜਿਸੁ પાਸ ਬਹਿਠੀਆ ਸੋਹੀਆ ਸਬਨਾ ਦਾ ਸਜਣ ਸਚਾ ਪਾਤਸ਼ਾਹ ਉਸੇ ਦਸਾਹੰਦਾ ਜਿਸੁ પાਸ ਬਹਿਠੀਆ ਸੋਹੀਆ ਸਬਨਾ ਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਲਾ ਤੀਜਾ ਘਰ ਚੌਥਾ ਇਕ ਉਹ ਅੰਕਾਰ ਸਤਗੁਰ ਪ੍ਰਸਾਦਿ ਖਰੀ ਤੇਰੇ ਤੂੰ ਨਿਤਪਤ ਹੈ ਗਾਤਾ ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨਕ ਸਦਾ ਖੋਕ ਭੇਖਾਰੀ ਤੇਰੇ ਤੂੰ ਨਿਜਪਤ ਹੈ ਦਾਤਾ ਹੋ ਹੋ ਦਇਆਲਾ ਨਾਮ ਦੇਹ ਮੰਗਤ ਜਾਨਕ ਸਦਾ ਰਹੋ ਗੰਗ ਰਤਾ ਹੰ ਬਲ ਹਰ ਜਾ ਸਾਚੇ ਤੇਰੇ ਨਾਮ ਵਿਟਹਾ ਕਰਨ ਕਰਨ ਸਭਨਾ ਦਾ ਏਕ ਅਵਰਨ ਦੂਜਾ ਕੋ ਹੋਤੇ ਫੇਰ ਪਏ ਕਿਰਪਨ ਕਾ ਅਬ ਕੇਸ਼ ਕਿਰਪਾ ਕੀਜਾ ਹੋ ਹੋ ਦਿਆਲ ਦਰਸ਼ਨ ਦੇਹੁ ਆਪਣਾ ਐਸੀ ਖਸ਼ੋ ਕਰੀ ਜਾ ਭਾਨਤ ਨਾਨਕ ਪਰਮ ਬਾਟ ਖੂਲੇ ਗੁਰ ਪ੍ਰਸਾਦੀ ਜਾਨਿਆ ਸਾਚੀ ਲੇਵ ਲਾਗੀ ਹੈ ਭੀਤਰਾ ਸਤਿਗੁਰ ਸਿਆਮ ਮਨ ਮੰਨਿਆ ਭਨਤ ਨਾਨਕ ਉਪਾਰਮ ਪਾਟ ਖੂਲੇ ਗੁਰ ਪ੍ਰਸਾਦੀ ਜਨਿਆ ਸਾਚੀ ਲੇਵ ਲਾਗੀ ਹੈ ਭੀਤਰਾ ਸਤਗੁਰ ਸਿਉ ਮਨ ਮਨ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤੇ ਰਾਗ ਤਨਾਸਰੀ ਮਹੱਲਾ ਤੀਜਾ ਘਰ ਚੌਥਾ ਇਕ ਓ ਅੰਕਾਰ ਸਤਿਗੁਰ ਪ੍ਰਸਾਦ ਹਮ ਪੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨਕੋ ਸਦਾ ਰਹੋ ਰੰਗ ਰਤਾ